ਸਾਰਿਆਂ ਤੋਂ ਲਾਉਂਦਾ ਵੱਧ ਰੇਟ ਕੁੜੇ।
ਉਹ ਬਚੀ।
ਹਾਂ ਬਾਈ।
ਓਏ, ਇੱਥੇ ਯਾਰ ਸੋਮੇ ਦਾ ਘਰ ਹੈ, ਕਹਿੰਦੇ ਮੱਝ ਪਕਿਆਊ ਉਹਨਾਂ ਦੇ।
ਆਹ ਘਰ ਆ ਬਈ।
ਆਹੀ ਆ।
ਤੇਰਾ ਯਾਰ ਵਪਾਰੀ।
ਓਏ ਸੋਮੇ, ਬਾਹਰ ਨਿਕਲ। ਬੋਲ, ਮੱਝ ਪਕਿਆਊ ਹੈ?
ਕਿਆ ਹੁਆ ਬਾਈ?
ਆ ਜਾ ਫਿਰ, ਟਰੱਕ ਭਰ ਕੇ ਲੈ ਕੇ ਆਵਾਂਗੇ ਅੱਜ। ਕੀ ਆ ਤੇਰੀ ਮੈਂ?
ਹਾਂ।
ਇਹਦਾ ਯਾਰ ਮੈਨੂੰ ਸੱਤਰ ਹਜ਼ਾਰ ਦੀ ਲੱਗਦੀ ਹੈ।
ਸੱਤਰ ਹਜ਼ਾਰ ਨੂੰ ਕੋਈ ਕੱਟਾ ਵੀ ਨਹੀਂ ਦਿੰਦਾ।
ਹੋਰ ਕਿੰਨੇ ਦੀ ਆ?
ਡੇਢ ਲੱਖ ਲਾ ਕੇ ਤਾਂ ਦੋ ਲੱਖ ਦੀ ਦਊਂਗਾ।
ਦੋ ਦੀ ਨਾ ਕਿਤੇ, ਸਾਡਾ ਰੋਜ਼ ਦੀ ਕੰਮ ਆ, ਸਰਦਾਰਾਂ ਦਾ ਮੁੰਡਾ ਫਾਰਮ ਹੈ ਸਾਡਾ। ਅੱਜ ਚਾਰ ਟਰੱਕ ਭਰ ਕੇ ਲੈ ਕੇ ਜਾਵਾਂਗੇ, ਸਾਨੂੰ ਪਤਾ ਹੀ ਨਹੀਂਗਾ ਕਿੰਨੇ ਦੀ ਹੈ।
ਸਹੀ ਸੀ ਰੇਟ ਦੱਸ ਇਹਦਾ ਕੀ ਆ?
ਦੋ ਲੱਖ ਦੀ ਆ।
ਨਾ।
ਦੋ ਲਵੇਂਗੇ, ਲੈਂਦਾ ਨਹੀਂ ਘੱਟ?
ਨਾ।
ਰਹਿਣ ਦੇ, ਛੱਡ ਪਰ ਆ ਚੱਲੀਏ।
ਜਾਣ ਦੇ।
ਉਹ ਛੋਟੀ ਦਾ ਚੱਕ ਲਿਆ।
ਓਏ, ਕਿੱਧਰ ਚੱਲਿਆ ਓਏ? ਤਿਆਰ ਵਿਆਰ ਹੋ ਕੇ ਤੜਕੀ ਤੜਕੀ ਟੋਕਾ ਕੌਣ ਕਰਾਊਗਾ? ਮੈਨੂੰ ਕੱਲੇ ਨੂੰ ਟੋਕਾ ਕਰਨਾ ਪੈਂਦਾਗਾ।
ਮੈਂ ਪੜਨਾ ਗਾ ਤੇਰੇ।
ਗਾਣਾ ਵੀ ਮੈਂ ਇਕੱਲੇ ਹੀ ਪਾਉਣਾਗਾ।
ਮੈਂ ਤਾਂ ਪੜਨਾ ਵੀ ਆਪਣਾ ਕਾਲਜ ਦੱਸੇ।
ਕੋਈ ਨਾ ਫਿਰ ਪੀਲੀ ਆ ਕੇ ਨੌਕੜੂ।
ਇਹਦੇ ਯਾਰ ਤੇ ਮੱਝ ਨੂੰ ਤਾਂ ਚਾਰ ਚਾਰ ਦੇ ਦੇਖਣਾ ਹੈ, ਤੈਨੂੰ ਦੇਖਣ ਕੋਈ ਆਉਂਦਾ ਨਹੀਂ।
ਹੁਣ ਵਿਆਹੀ ਹੋਈ ਖਾਲੇ ਮਾਲ ਪੂੜੇ।
ਓਏ ਹੋ ਜਾਊਗਾ, ਹੋ ਜਾਊਗਾ ਰਿਸ਼ਤਾ ਤੈਨੂੰ।